ਰਾਜੂ ਯਾਰ ਕਾਹਨੂੰ ਮੇਰੇ ਨਾਲ ਯਾਰ, ਤੜਕੇ ਤੜਕੇ ਬੋਣੀ ਦਾ ਟਾਈਮ ਆ ਮੇਰਾ ਵੀ ਯਾਰ, ਤੁਹਾਡਾ ਵੀ ਕਿੱਥੇ ਹੋ ਜੂ।
ਮੈਂ ਤੁਹਾਡੇ ਨੂੰ ਕਿਵੇਂ ਤੂੰ ਯਾਰ ਮੂੰਹ ਚ ਪਾਏਗਾ?
ਉਹ ਨਹੀਂ ਪਾਉਂਦਾ ਮੂੰਹ 'ਚ। ਉਹ ਯਾਰ ਕਿੱਥੋਂ ਦੇਣਾ ਮਸਤਾਕ ਲਾ ਤੂੰ ਮੇਰੇ ਗਿੱਟੇ ਗੁੱਟੇ ਤੇ ਨਾ ਮਾਰੀ ਭੈਣ ਦੀ ਸਿਆਪਾ ਖਾਨਾ ਕਿਤੇ ਹੋਰ।
ਉਹ ਫੜੀ ਓਏ ਇਹਨੂੰ, ਫੜੀ ਓਏ ਇਹਨੂੰ, ਫੜੀ ਓਏ ਇਹਨੂੰ, ਫੜੀ ਇਹਨੂੰ, ਕੁੱਟ ਕੇ ਮਨਾਉ। ਹਾਂ, ਉੱਠ ਜਾਊ ਕੁੱਟ ਕੇ।
ਲੈ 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 ਇੱਥੇ।
ਲਓ ਜੀ ਬਾਈ ਜੀ, ਲਹਿਰਾ ਬੇਗਾ Bakra Mandi ਤੇ ਖੜਿਆ ਤੇ ਅੱਜ ਮੇਜਰ ਨਾਲ ਗਰਾਰੀ ਫਸਾਉਣ ਆਗੇ।
ਗਰਾਰੀ ਨਹੀਂ, ਇਹਦੇ ਨਾਲ ਗਰਾਰਾ ਵੀ ਫਸ ਜਾਂਦਾ ਹੈ।
ਹਾਂ, ਗਰਾਰਾ ਫਸ ਜਾਂਦਾ।
ਹਾਂ,
ਚੱਲ ਫਿਰ ਫਸਾ।
ਮੇਰੇ ਨਾਲ ਗਰਾਰੀ ਫਸਾ ਕੇ ਫਿਰ ਦੰਦੇ ਵੀ ਭੁਰਦੇ ਨੇ।
ਦੰਦੇ ਭਰਦੇ ਨੇ।
ਕਿਹੜੇ ਪਾਸਿਓਂ? ਦਾਤੀ ਦੇ, ਦਾਤ ਦੇ।
ਇਹ ਦਾਤੀ ਦੇ ਨਹੀਂ, ਹਾਂ ਕਹਿੰਦਾ ਨਵੀਆਂ ਗਰਾਰੀਆਂ ਦੇ ਦੰਦੇ ਭੋਰ ਦਿੰਨੇ ਆ ਅਸੀਂ।
ਅੱਛਾ,
ਹਾਂ
ਚੱਲ ਮੇਰੇ ਦੰਦ ਦੋ ਕੁ ਤਾਂ ਭੁਰ ਰਹੇ ਨੇ ਬਾਈ, ਹੋਰ ਨਾ ਭੋਰ ਦੀ।
ਚੱਲ
ਨਹੀਂ ਤੇਰੇ ਤਾਂ ਕਾਹਨੂੰ ਭੁਰਨੇ।
ਹੁਣ ਤੂੰ ਛੱਡ ਗੱਲ, ਬਹੁਤੀ ਨਾ ਕਰ ਮੇਰੇ ਨਾਲ ਗੱਲ, ਬਜਾ ਦੇ ਪਾ ਕੇ ਕਦੇ ਦੇ ਟੱਲ।
ਆਇਆ। ਲਿਆ ਪੱਟ ਫੜੀ, ਪੱਠ ਫੜੀ।
ਕਿਹੜੀ ਬਾਈ, ਕਿਹੜੀ ਲੈਣਾ?
ਕਿਹੜੀ ਕਿਹੜੀ ਲੈਣਾ?
ਆਹ ਪੱਠ ਲਿਆ ਬਾਈ।
ਲੈ ਵੀ ਕਰ, ਇਹਦਾ ਸੌਦਾ ਕਰ ਦਿਆਂ ਬਾਈ।
ਮੈਂ ਇੱਧਰ ਰਾਜਸਥਾਨੀ ਇੱਕ ਦੇ ਦੇ ਮੁੰਡੇ ਨੂੰ ਨਿਸ਼ਾਨੀ, ਪਾ ਦੇ ਇਹਦੇ ਗਲ ਵਿੱਚ ਗਾਨੀ।
ਲੈ ਵੀ ਖੀਰੀ ਪੱਠ ਆ, ਇਹਦਾ ਸੌਦਾ ਕਰ ਦਿਆਂਗੇ।
ਕੈ ਰੁਪਈਆਂ ਦੀ ਪਿਛਾਂ ਤਾਂ ਹੋ ਜਾ, ਵੀਡੀਓ ਤਾਂ ਸਾਡੀ ਵਧੀਆ ਜੀ ਬਣ ਦਿੰਦੇ ਯਾਰ।
ਰੁਪਈਏ ਤਾਂ ਮੇਜਰੇ ਬੋਲੂਗਾ ਹੁਣ।
ਕੈ ਰੁਪਈਆਂ ਦੀ ਬਾਈ?
ਬੋਲ ਮੇਜਰ ਬਾਈ।
ਮੁੱਲ ਤਾਂ ਬਈ 18,000 ਇਹਦਾ,
ਚੱਲ ਕੋਈ ਗੱਲ ਨਹੀਂ, ਦੇਣੀ ਕਿੰਨੇ ਦੀ ਐ?
ਤੁਸੀਂ ਦੱਸ ਦਿਓ।
ਜਾਇਜ਼ ਜਾਂ ਲੈਣ ਦੇਣੇ ਦੱਸ ਦੇ ਯਾਰ। ਉਹ ਮੜ ਜਾ, ਗੱਲ ਹੋਰ ਐ।
ਲੈਣ ਦੇਣ ਤਾਂ ਆ ਰਾਜੂ। ਹਾਂ ਬੋਲੋ।
ਮੇਰੇ ਵਰਗਾ ਕਾਂਦੂ ਬੰਦਾ ਪੁਰਾਣਾ ਹਾਲੀ ਪਾਲੀ ਤਾਂ ਲੈ ਵੀ ਜਾਊ, ਦੋ ਹਫ਼ਤੇ ਮੇਮਨੇ ਵੇਚ ਲੂ, ਚੱਲ ਲਾਂਗੇ। ਕਿਉਂ ਉਹਨੇ ਨਵੀਂ ਲੈਣੀ ਐ ਵਿਚਾਰੇ ਨੇ, ਪੀਂਘ ਦਾ ਹਲਾਰਾ।
ਮੈਂ ਤੈਨੂੰ ਦੱਸਦਾ ਪੀਂਘ ਦਾ ਹਲਾਰਾ ਤਾਂ ਫਿਰ ਜਦੋਂ ਬੰਦਾ ਨਾ, ਮੈਂ ਤੈਨੂੰ ਇੱਕ ਗੱਲ ਦੱਸਦਾ, ਜਿਹੜੀ ਅਗਲਾ ਵਡਿਆਈ ਕਰਨ ਨੂੰ ਤਾਂ ਅਗਲਾ ਹਰੇਕ ਬੰਦਾ ਕਰੀ ਜਾਂਦਾ।
ਹਾਂ
ਹੁਣ ਤੂੰ ਵੀ ਕਾਰੀਗਰਾਂ, ਤਰਸੇਮ ਵੀ ਰੋਜ਼ ਹੀ ਜਾਂਦਾ। ਜਿਹੜੀ ਆਹ ਨਸਲ ਆਹ ਇਹ ਆਪਣੀ ਕਿੰਨੇ ਕੁ ਰਹਿ ਗਈ ਪੰਜਾਬ ਦੇ ਵਿੱਚ?
ਚਲੋ ਜੀ, ਧਰਤੀ ਮਾਤਾ ਤੇ ਕਾਸੇ ਦਾ ਤੋੜਾ ਨਹੀਂ,
ਠੀਕ ਆ, ਇਹ ਕਾਲੀਆਂ ਤਰਸੇਮ ਮਿਲੀ ਜਾਣਗੀਆਂ ਤੈਨੂੰ,
ਸਭ ਕੁਝ ਮਿਲੀ ਜਾਂਦਾ ਹੁੰਦਾ ਹੌਲੀ ਹੌਲੀ।
ਅੱਛਾ,
ਠੀਕ ਆ, ਲੋਹੀਆਂ ਮਿਲੀਆਂ।
ਇਹ ਜਖੜਾਣੇ ਵਾਲੀ ਨਸਲ ਹੈ ਜੀ, ਮੈਂ ਦੱਸਦਾ ਰਾਜਸਥਾਨ ਚ ਹੁੰਦੀ ਜਖੜਾਣੇ ਵਾਲੀ ਨਸਲ।
ਜਖਰਾਣਾ, ਠੀਕ ਆ।
ਹਾਂ, ਨੂਰੀ ਨਸਲ, ਬੂਰ ਕੰਨੀ ਤੇ ਮੂੰਹ ਤੇ ਵੀ ਇਹਦੇ ਮਾੜਾ ਜਿਹਾ ਦੱਬ ਨੇ, ਜਿਵੇਂ ਕਬੂਤਰੀ ਦੇ ਹੁੰਦੇ ਨੇ ਬਾਜੀ ਬਾਜੀ ਦੇ। ਹਾਂ, ਉਹ ਨਸਲ ਚੋਂ ਨਕੌੜ ਨਕੂੜ ਵਧੀਆ। ਬਾਕੀ ਮੁੰਡੇ ਦੀ ਪਸੰਦ ਹੈ, ਮੈਂ ਤਾਂ ਕੁਝ ਕਹਿ ਨਹੀਂ ਸਕਦਾ।
ਆ ਬਾਈ ਕਿੱਥੋਂ ਆਇਆ ਬਾਈ?
ਮੈਂ ਤਾਂ ਪਕਾਈ ਕੁੱਟਣੀ ਹੈ।
ਮੰਡੀ ਕਲਾਂ ਤੋਂ ਆਇਆ ਬਾਈ। ਹੈਂ
ਮੰਡੀ ਕਲਾਂ ਦਾ ਇੱਧਰ ਰਾਮੀ ਦਾ ਪਿੰਡ ਹੈ ਜਿੱਥੇ। ਹਾਂ, ਮੰਡੀ ਕਲਾਂ। ਹੁਣ ਮੈਨੂੰ ਐ ਦੱਸ ਕੀ ਲਾਵਾਂ ਕਿ ਤੂੰ ਲਾਵੇਂਗਾ?
ਦੇਖ ਲੈ ਮਾੜਾ ਕਰ ਲਈਏ ਗੱਲ, ਕਰ ਲਈਏ ਰਾਇ ਕਰ ਲਈਏ ਮਾੜੇ।
ਸਾਈ ਦੇ ਮੈਨੂੰ ਕੱਢ ਕੇ।
ਰਾਜੂ 2 ਮਿੰਟ ਰੁਕ ਜਾ।
ਕੋਈ ਇੱਧਰ ਕਰ ਲਾ ਰਾਜੂ, ਇੱਧਰ ਹੋ ਜਾ ਰਾਜੂ, ਇਹਦੇ ਨਾਲ ਉੱਧਰ ਹੋ
ਰਾਜੂ ਜਾ ਬਾਈ
ਮੇਰੇ ਨਾਲ ਰਾਏ
ਕੇ ਰਹਿ ਕਰ ਲਾ,
ਰਾਏ ਕਰਿਆ।
ਕਰਿਆ,
ਆ ਉੱਧਰ ਕਰਿਆ, ਜਾ ਜਾ
ਲੈ ਵੀ ਰਾਏ ਕਰ ਲਓ ਤੇ ਆ ਦਿਖਾ
ਆ ਜਾ ਬਈ, ਕਿਹੜਾ
ਜਾ ਵਗ ਜਾ
ਦੇ।
ਤੇਰੇ ਨਾਲ ਦਾ?
ਵੀਰੇ, ਉੱਧਰ ਰਹਿ ਕਰਿਆ, ਉੱਧਰ
ਨਾ ਨਾ ਕਰੋ ਕਰੋ,
2 ਮਿੰਟ ਇੱਥੇ ਖਾੜਾ ਜੱਜ ਜੱਜ ਲੱਗ।
ਇੱਥੇ ਕਰ ਲੋ, ਰਹਿ ਕਰ ਲੋ।
ਕੋਈ ਗੱਲ ਨਹੀਂ। ਤੇ ਆਹ ਪੱਠ ਆ ਬਾਈ, ਕਿੰਨੇ ਮਹੀਨਿਆਂ ਦੇ ਬਾਈ ਮੇਜਰ?
ਇਹ ਬਈ 7 ਕੁ ਮਹੀਨਿਆਂ ਦੀ ਪੱਠ ਆ।
ਲੈ ਵੀ 7 ਮਹੀਨੇ ਦੇ ਪੱਠ ਆ, ਚਿੱਟੀ ਅੱਖਾਂ ਦੇ ਵਿੱਚ ਆ, ਬੂਰ ਕੰਨੀ ਆ।
18,000 ਰੁਪਏ ਮੰਗਿਆ ਨਾ, 18,000 ਰੁਪਏ ਮੰਗਿਆ।
ਵੀਰੇ ਆਪਾਂ ਤਾਂ ਕਹਿੰਦੇ ਆ ਵੀ ਪੰਜਾਬ ਦੀ ਨਸਲ ਪੰਜਾਬ 'ਚ ਰਹਿ ਜੇ, ਆਪਾਂ ਤਾਂ ਨਸਲ ਸੁਧਾਰਤੀ ਕੰਮ ਕਰਦੇ ਆ।
ਠੀਕ ਆ ਵੀਰੇ।
ਜ਼ਿਆਦਾ ਆਪਣੇ ਕੋਲੇ ਬੱਕਰੀਆਂ ਬੁੱਕਰੀਆਂ ਤੇ ਅਸੀਂ ਬਹੁਤ ਘੱਟ ਕੰਮ ਕਰਕੇ ਰਾਜੀ ਆ। ਜੇ ਘਰ ਵਾਲੇ ਪਸ਼ੂਆਂ 'ਚੋਂ ਕੋਈ ਬੱਕਰੀ ਹੁੰਦੀ ਅਸੀਂ ਵੇਚ ਲੈਂਦੇ ਆ, ਬਾਹਰੋਂ ਤਾਂ ਅਸੀਂ ਬੱਕਰੀ ਬਹੁਤ ਹੀ ਘੱਟ ਲੈ ਕੇ ਰਾਜੀ ਆ।
ਠੀਕ ਆ ਜੀ।
ਹਾਂ, ਆਪਣਾ ਬਸ ਨਸਲ ਤੇ ਕੰਮ ਕਰ।
ਲੈ ਵੀ
ਮੈਂ ਹਰੇਕ ਫਾਰਮਰ ਨੂੰ ਇੱਕ ਗੱਲ ਕਹਿਣਾ ਵੀ 2-4 ਹਜ਼ਾਰ ਦਾ ਫੰਡਾ ਹੁੰਦਾ, ਹਰ ਇੱਕ ਵੀਡੀਓ ਦੇ ਵਿੱਚ ਮੇਰਾ ਇਹੀ ਗੱਲ ਹੁੰਦੀ ਹੈ, ਇਹੀ ਰਿਪੀਟ ਕਰਦਾ ਮੈਂ ਵੀ ਪੱਠ ਜਦੋਂ ਲਵੋ ਕੋਈ ਰਵੇ ਦੀ ਲਓ, ਜਿਹੜਾ ਤੁਹਾਨੂੰ ਗਾਹਾਂ ਵੀ ਰਿਜ਼ਲਟ ਮਿਲੇ।
ਸੱਚੀ। ਹਾਂ, ਇਹ ਤਾਂ ਗੱਲ ਹੈਗੀ ਆ।
ਠੀਕ ਆ, ਪੱਠ ਪੱਠ ਵੇਕ ਹੁੰਦੀ ਆ ਬਾਈ
ਆ ਜਾਓ ਬਾਈ ਪਬਲਿਕ। ਬਾਈ ਦੇਖੋ ਬਿੰਦਕ ਤਮਾਸ਼ਾ
ਪਬਲਿਕ ਆ ਜੂ ਹਨਾ।
ਗੱਲ।
ਪਬਲਿਕ ਦਾ ਹੀ ਆਪਾਂ ਨੂੰ ਸਾਥ, ਹੋਰ ਕੀ ਆਪਣੇ ਪੱਲੇ।
ਸਹੀ ਗੱਲ ਆ।
ਇਹ ਰੱਬ ਲੋਕ ਨੇ, ਜੇ ਇਹਨਾਂ ਨੇ ਇਹ ਆਏ ਨੇ ਮੰਡੀ 'ਚ ਤਾਂ ਮੇਲਾ ਲੱਗਿਆ।
ਮੇਲੇ ਮੇਰੀ ਗੱਲ ਸੁਣ, ਇਹਨਾਂ ਨਾਲ ਹੀ ਆ। ਜੇ ਹੁਣ ਕਬੱਡੀ ਦੇ ਪਲੇਅਰ ਇੰਨੇ ਮਹਿੰਗੇ ਨੇ, ਟੂਰਨਾਮੈਂਟ ਕਰਾਉਂਦੇ ਨੇ, ਜੇ ਸੰਗਤ ਬਾਈ ਉੱਥੇ ਦੇਖਣੇ ਨਹੀਂ ਜਾਊਗਾ ਫਿਰ ਉਹਨਾਂ ਦਾ ਖੇਡਣ ਦਾ ਕੀ ਫਾਇਦਾ?
ਓ ਯਾਰ ਤਾਂ ਤੂੰ ਮੈਂ ਕਹਿਣਾ ਮੇਲਾ ਮੇਲੀਆਂ ਦਾ ਜਾਂ ਯਾਰਾਂ ਬੇਲੀਆਂ ਦਾ, ਜਾਂ ਪੈਸੇ ਧੇਲੀਆਂ ਦਾ।
ਹਾਂ ਹੈਂ ਹਾਂ
ਪੈਸੇ ਧੇਲੀ ਤੋਂ ਬਿਨਾ ਮੈਨੂੰ ਯਾਰ ਉਹ ਬੁੜੇ ਨੂੰ ਕੋਈ ਨਹੀਂ ਪੁੱਛਦਾ ਬਾਜ਼ਾਰ 'ਚ। ਬਾਬਾ ਕੀ ਖਾਣਾ, ਪਕੌੜੇ ਖਾਣੇ, ਕੱਢ ਰੁਪਈਏ ਦੱਸ। ਕਿਉਂ ਬਾਬਾ? ਹਾਂ ਬਾਈ ਮੈਜਰਾ,
ਚੱਲ ਫਿਰ
ਹਾਂਜੀ,
ਤੈਂ ਬੰਨਤਾ ਕੱਟੇ ਨਾਲ ਝੋਟਾ, ਹੁਣ ਵਿਚਾਲੋਂ ਰੱਸਾ ਵੱਢਣਾ ਪਊ ਮੈਨੂੰ।
ਚਲੋ ਜੀ। ਮੇਰੀ ਗੱਲ ਸੁਣ ਰਾਜੂ, ਜਦ ਮੈਂ ਬੰਨ ਤਾਂ ਬਣਾ ਲਿਆ, ਮੈਨੂੰ ਆਪਦੀ ਚੀਜ਼ ਦਾ ਮੁੱਲ ਮੰਗਣ ਦਾ ਮੇਰਾ ਹੱਕ ਆ, ਉਹਨਾਂ ਦਾ ਰੇਟ ਲਾਉਣ ਦਾ ਹੱਕ ਆ।
ਉਹ ਬੰਦੇ ਨੇ ਵਿਚਾਰੇ ਅਣਜਾਣ ਭਗਤ ਬੰਦੇ ਨੇ, ਉਹ ਕਹਿੰਦੇ ਸਾਨੂੰ ਨਹੀਂ ਪਤਾ ਕਾਸੇ ਬਾਰੇ।
ਅੜ ਕਮਲੀ ਮਾਰ ਬਾਈ ਇਧਰ ਨੂੰ ਮੋੜ ਦੇ ਨੂੰ।
ਹੁਣ ਤੈਂ ਮੈਂ ਫੈਸਲਾ ਕਰਨਾ।
ਇਹ ਤਾਂ ਜੀ ਹੁਣ ਤੁਸੀਂ ਦੱਸਣਾ।
ਉਹ ਤਾਂ ਬਹੁਤ ਥੱਲੇ ਖੜੇ ਨੇ, ਹੁਣ ਮੈਂ ਕੀ ਕਰਾਂ ਯਾਰ।
ਚਲੋ ਜੀ, ਆਪਾਂ ਨੂੰ ਕਿਹੜਾ ਗੁੱਸਾ ਅਗਲੇ,
ਉਹ ਕਹਿੰਦੇ ਦੇ ਦੇ 8000 ਦੀ ਲੈ ਕੇ।
ਕੋਈ ਗੱਲ ਨਹੀਂ ਜੀ।
ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਮਰਜ਼ੀ ਨਾਲ ਨਹੀਂ ਮੈਂ ਚੱਲਦਾ, ਮੈਂ ਚੱਲੂੰਗਾ ਮੇਰੀ ਮਰਜ਼ੀ ਤੋਂ। ਕਿਉਂ ਬਈ ਪਬਲਿਕ 'ਚ ਖੜਿਆ ਛਿੱਤਰ ਨਹੀਂ ਖਾਣੇ, ਛੱਡ ਗੱਲ ਵਿਚਾਲੇ ਨਹੀਂ ਕੱਢਦਾ।
ਮੇਰੀ ਗੱਲ ਸੁਣੋ ਜੀ, ਫੇਰ ਮੈਂ ਤੁਹਾਡੀ ਮੇਰੀ ਗੱਲ ਸੁਣ, ਮੈਂ ਤੇਰੀ ਗੱਲ ਕੱਟਦਾ, ਪਹਿਲਾਂ ਮੇਰੀ ਗੱਲ ਤਾਂ ਸੁਣ ਧਿਆਨ ਨਾਲ।
ਲੈ ਬਸ
ਮੈਂ ਆਪਦਾ ਹੱਕ ਮੰਗਿਆ, ਉਹਨਾਂ ਨੇ ਆਪਦਾ ਬਾਈਆਂ ਨੇ ਪੁੱਗਦਾ ਲਾਉਣਾ। ਉਹਦਾ ਪੁੱਗਦੇ ਦੀ ਸੌਦਾ ਹੋਣਾ ਵੀ ਜਿੱਥੇ ਆਪਾਂ ਨੂੰ ਪੁੱਗੂਗਾ, ਪੁੱਗਦੇ ਤੋਂ ਬਗੈਰ ਕੁਝ ਨਹੀਂ ਹੋਣਾ।
ਹੁਣ ਤੂੰ ਦੇ ਪੱਠ ਮੈਨੂੰ ਰਾ ਹੱਥ ਕਰ 9000 ਦੀ।
ਲਓ ਜੀ। ਰਾਜੂ ਕਿੱਥੇ ਫਿਰਦਾ?
ਹੋਰ ਕਿ ਤੂੰ ਕਿੱਥੇ ਫਿਰਦਾ ਹੈ?
ਮੇਜਰ ਦੇ ਬਾੜੇ 'ਚ ਫਿਰਦਾ ਤੂੰ।
ਬੇਗਾ ਮੰਡੀ ਦੇ
ਮੈਂ ਕਿਸੇ ਦੇ ਬਾੜੇ 'ਚ ਨਹੀਂ ਜਾਂਦਾ, ਮੈਂ ਤਾਂ ਮੰਡੀਆਂ 'ਚ ਜਾਂਦਾ।
ਆ ਮੇਰਾ ਬਾੜਾ, ਆ ਮੇਰਾ ਬਾੜਾ ਹੈ।
ਬਾਹਰ ਖੜਾ ਬਾੜੇ ਤੋਂ, ਤੇਰੇ ਅੰਦਰ ਤਾਂ ਮੈਂ ਬੜਿਆ ਨਹੀਂ, ਘੇਰ ਕੇ ਕੁੱਟੇਗਾ
ਨਾ ਨਾ ਨਾ, ਆਹ ਬਾੜੇ ਲੈ ਕਿਉਂ ਕੁੱਟੂਗਾ? ਹੈਂ,
ਹੈ।
ਇਹ ਜਿਵੇਂ ਨਾ ਉਹ ਹੁੰਦੀ ਆ ਆਪਣੀ ਪਾਕਿਸਤਾਨ ਦੀ ਬਾਰਡਰ ਵਾਲੀ ਲਾਈਨ ਦੇ ਉੱਤੇ ਖੜਾ ਤੂੰ।
ਮੈਂ ਤਾਂ ਬਾਈ ਟੱਪੇ ਹੀ ਨਹੀਂ, ਪਤਾ ਵੀ ਗੋਲੀ ਨਾ ਮਾਰੇ।
ਉਹ ਨਹੀਂ, ਉਹ ਹੋਰ ਨਾ ਚਕਵਾ ਦੀ ਕਿਤੇ ਭੈਣ ਦਾ, ਕਿਤੇ ਅਗਲਾ ਕਹੇ ਪਤਾ ਨਹੀਂ ਕੀ ਲਈ ਫਿਰਦਾ ਇਹ,
ਹਾਂ ਹੁਣ ਕੀ ਕਰਾਂ, ਬਾਰਡਰ ਹੈ ਉਰੇ, ਸਾਡਾ ਏਰੀਆ ਇਹੀ ਬਾਰਡਰ ਹੈ ਭਾਈ।
ਕਿਤੇ ਹੋਰ ਕੰਮ ਹੋ ਜਾ।
ਹੁਣ ਦੱਸ ਕੀ ਕਰਾਂ,
ਇਹਦਾ ਤੁਸੀਂ ਕਰਨਾ ਜੀ, ਮੈਂ ਨਹੀਂ ਕੁਛ ਕਹਿਣਾ।
9.5 ਦੀ ਦਿੰਨਾ ਬਾਈ।
ਨਹੀਂ ਹੁੰਦੀ ਜੀ
ਕੋਈ ਹੋਰ ਦਮ ਹੈਗਾ ਤੇਰੇ 'ਚ?
ਇਹ। ਕਿੱਥੇ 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 ਭਾਲਦੇ ਆ
ਪੁੱਛੇ ਬਿਨਾਂ ਨਹੀਂ ਪੈਸਾ, ਲਿਖਾਈ ਅਸੀਂ ਕਰਾ ਦਾਂਗੇ 9.5 ਚ।
ਉਹ ਸਾਡਾ ਰਾਜੂ ਲਿਖਾਈਆਂ ਲਖੂਈਆਂ ਦੇ ਚੱਕਰਾਂ 'ਚ ਨਾ ਪੈ।
ਆ ਬਾਟਾ ਗੋਗੀ ਉਰਾ ਕਰ ਹੱਥ ਯਾਰ ਦੇ, ਉਹ ਦਈ ਨਾ ਦਈ ਯਾਰ, ਉਹ ਉਰਾ ਕਰ ਹੱਥ, ਦਈ ਨਾ ਦਈ।
17,000 ਦੀ ਲੈ ਜਾ ਯਾਰ ਬਾਈ। ਹਾਂਜੀ ਬੋਲੋ।
ਪੱਠ ਪੂਰੀ 10,000 ਦੀ ਕਾਪੀ ਦੀ।
ਉਹ ਨਹੀਂ ਵੀਰੇ ਹੁੰਦੀ, ਕਿੱਥੇ ਹੋ ਜੂ ਰਾਜੂ?
ਬਹੁਤ ਥੱਲੇ ਫਿਰਦੇ ਹੋ ਤੁਸੀਂ।
ਇੱਕੋ ਹੀ ਦੱਸ ਦੇ ਮੈਨੂੰ।
ਇੱਕੋ ਹੀ ਗੱਲ, 16,000 ਦੀ ਪੱਠ ਹੋਊਗੀ।
ਹਾਂ ਹਾਂ
ਆ ਫੜੋ, ਆ ਫੜੋ
ਬਾਈ, ਲੰਬਾ ਹੋ ਗਿਆ ਕੇਸ ਤਾਂ। ਕਿਹੜੇ ਪਿੰਡ ਤੋਂ ਆਏ ਹੋ ਪਹਿਲਾਂ?
ਪੱਠ ਆ ਬਾਈ।
ਮੰਡੀ?
ਉਹੀ ਉਹ ਪੱਠਾਂ ਦਾ ਲੱਲੀ ਸੱਲੀ ਤਾਂ ਹੋਰ ਉਹ ਨਹੀਂ ਹੁੰਦੀ, ਉਹ ਨਹੀਂ ਹੁੰਦੀ ਰਾਜੂ, ਕਿੱਥੇ ਹੋ ਜੂ 11,000 ਦੀ?
ਹਾਂ ਭੁੱਲ ਗਿਆ। 10.5 ਦੀ ਦਿੰਨਾ, 11 ਦੀ ਦੇ ਚੱਕ। ਬਸ ਹੋ ਗਈ ਹੋ ਗਈ ਹੋ ਗਈ।
ਨਹੀਂ ਹੁੰਦੀ, ਉਹ ਨਹੀਂ ਹੁੰਦੀ ਵੀਰੇ, ਕਿੱਥੋਂ ਦੇ ਦਈਏ 11,000 ਦੀਆਂ ਇਹੀ ਜਿਹੀਆਂ ਪੱਠਾਂ?
ਮਿਲਤਾ ਸਾਰਾ ਕੁਝ ਜਾਂਦਾ ਹੈ,
ਉਹ ਯਾਰ ਮਿਲਣ ਨੂੰ ਮੈਂ ਕਦੋਂ ਕਿਹਾ ਵੀ ਮੇਰੇ ਕੋਲ ਹੀ ਮਿਲਦਾ ਯਾਰ, ਮੰਡੀ ਆ, ਸਾਰਾ ਕੁਝ ਹੀ ਮਿਲਦਾ ਇੱਥੇ। ਮੈਂ ਕਦੋਂ ਕਿਹਾ?
ਮਿਲਤਾ ਸਾਰਾ ਕੁਝ। ਬਾਜ਼ਾਰਾਂ 'ਚ ਕੀ ਨਹੀਂ ਮਿਲਦਾ?
ਮੈਂ ਸਭ ਕੁਝ ਮਿਲਦਾ ਜੀ, ਸਭ ਕੁਝ
ਮਿਲਦਾ ਕੀ ਨਹੀਂ ਬਾਜ਼ਾਰਾਂ ਦੇ ਵਿੱਚ? ਸਾਰਾ ਕੁਝ ਮਿਲਦਾ ਭਾਈ।
ਪੈਸੇ ਨਾਲ ਮਿਲਦਾ ਜੀ, ਉਹ ਨਹੀਂ ਮਿਲਦਾ।
ਚਾਹ, ਗੁੜ, ਕੱਪੜਾ, ਲਿੰਗੜਾ, ਮੱਕੀ ਦਾ ਆਟਾ, ਬਾਜਰੇ ਦਾ ਆਟਾ,
ਪੈਸੇ ਨਾਲ ਮਿਲਦਾ, ਪੈਸੇ ਨਾਲ, ਪੈਸੇ ਤੋਂ ਬਗੈਰ ਕੁਝ ਨਹੀਂ ਮਿਲਦਾ,
ਬੇਸਣ ਦਾ ਆਟਾ ਲੈ, ਕੀ ਨਹੀਂ ਮਿਲਦਾ? ਪੈਸਿਆਂ ਨੂੰ ਸਭ ਮਿਲਦਾ।
ਸਭ ਕੁਝ ਹੀ। ਮੈਂ
ਹੋਰ ਚਾਰ 11 ਲਾਤਾ, ਜਦ ਵਿਸ਼ਵਾਸ ਹੈ ਸੜਤਾ ਬੰਦੇ ਨੇ ਮਰਵਾਉਣਾ ਥੋੜਾ ਹੀ ਹੈ।
ਤਾਂ ਪੈਸੇ ਨੂੰ ਇਹ ਕਹਿਣਾ ਵੀ ਪੈਸੇ ਨੂੰ ਤਾਂ ਭਜਾਉਣ ਭਜਾਉਣ ਵਾਲਾ ਨਹੀਂ ਰਾਜੂ, ਪੱਠ ਸੁੱਟ ਨਹੀਂ ਬਣਨੀ ਯਾਰ, ਮੈਨੂੰ ਪਤਾ ਹੈ।
ਹੁਣ ਭਜਾਉਣਾ ਇੱਕੋ ਦੱਸ ਦੇ ਵਿੱਚ ਆਖਰੀ ਸੱਟ ਨਾ, ਆਖਰੀ ਸੱਟ, ਆਖਰੀ ਸੱਟ 11.5 ਦੀ ਦਿੰਨਾ।
ਮੈਂ ਦੱਸਤੀ ਤੈਨੂੰ। ਨਾ ਨਾ ਨਾ, ਕੋਈ ਸੱਟ ਨਹੀਂ ਹੈਗੀ ਜੀ ਹੁਣ, ਗੁੰਜਾਇਸ਼ ਨਹੀਂ, ਗੁੰਜਾਇਸ਼ ਨਹੀਂ ਕੋਈ ਹੈਗੀ। ਉਹ ਨਹੀਂ ਹੁੰਦੀ,
ਫਿਰ ਹੁਣ ਕੀ ਕਰਾਂ ਮੈਂ?
ਨਹੀਂ ਹੁੰਦੀ। ਜੇ ਹੁੰਦੀ ਮੈਂ ਤੈਨੂੰ ਪਹਿਲਾਂ ਹੀ ਦੱਸ ਦਿੰਦਾ।
ਛੱਡ ਦਈਏ ਫਿਰ ਸੌਦਾ ਇਹ? ਪਕਾਈ ਦਾ ਕਿਉਂ ਫਾਇਦਾ ਨਹੀਂ? ਤੂੰ ਵੇਚਣ ਆਇਆ, 2 ਰੁਪਏ ਵੱਟ ਲੈ, ਠੰਡ ਹੋ ਰਹੀ ਹੈ।
ਉਹ ਯਾਰ ਠੰਡ ਨੂੰ ਕੀ ਕਰਾਂਗੇ ਜੇ ਆਪਦੇ ਘਰੋਂ ਹੀ ਸਾਰਾ ਕੁਝ ਖਰਚ ਕੇ ਫਿਰ ਇਹਨਾਂ ਨੂੰ ਬਾਈ ਸਾਨੂੰ ਇੱਥੇ ਤਿੰਨ ਜਾਣਿਆਂ ਹਿਬੜ ਕੁੱਟਣ ਦਾ ਵੀ ਨਹੀਂ ਬਾਈ ਕੋਈ ਫਾਇਦਾ।
ਮੇਰੀ ਇੱਕ ਗੱਲ ਸੁਣ, ਉਹ ਸਾਰੀ ਦੁਨੀਆ ਵਾਧੇ ਹੀ ਵਾਧੇ ਨੂੰ ਫਿਰਦੀ ਐ, ਘਾਟਾ ਵੀ ਆਪਾਂ ਹੀ ਚੱਲਾਂਗੇ, ਹੋਰ ਕੌਣ ਚੱਲੂ?
ਜੇ ਕੁਝ ਬਣੇ ਹੀ ਨਾ ਯਾਰ ਫਿਰ ਕੀ ਫਾਇਦਾ ਯਾਰ। ਹਾਂ ਫੇਰ ਉਹ ਵੀਰੇ ਚੱਲਦੇ ਆ, ਜਿਹੜੀਆਂ ਮਰ ਜਾਂਦੀਆਂ ਨੇ, ਹੁਣ ਚੱਲਦੇ 7 ਮਰ ਗਈਆਂ, ਕਿਹਨੂੰ ਕਹੀਏ?
ਉਹ ਚੱਲ ਮਰਨ ਜੰਮਣ ਤਾਂ ਕਿਸੇ ਨੂੰ।
ਨਫੇ ਨੁਕਸਾਨ ਵੀ ਨਾਲ ਹੀ ਨੇ ਬਾਈ ਨਾ।
ਮੇਰੀਆਂ 8-10 ਗੱਡੀ ਨੇ ਮਾਰਤੀਆਂ, ਵੀਡੀਓ ਵੀ ਪਾਈ, ਕਿਸੇ ਨੇ ਰੁਪਈਆ ਨਹੀਂ ਦਿੱਤਾ ਮੈਨੂੰ ਤਾਂ। ਕੀ ਵੀਡੀਓ ਪਾ ਕੇ ਕਰਾਂਗੇ?
ਸਬਰ ਕਰਿਆ।
ਸਾਰੀਆਂ ਮੰਡੀਆਂ 'ਚ ਫਿਰਦਾ ਕੁੱਤਿਆਂ 'ਚੋਂ ਭੌਂਕਦਾ, ਇੱਕ ਡਿਊਟੀ ਸਮਝੀ ਹੋਈ ਹੈ ਮੇਰੀ ਮੰਡੀਆਂ।
ਆ ਆ ਆ ਆ ਦਿਨ ਕਹੇ ਜੇ ਚੱਲ ਕਿੰਨੀ ਠੰਡ ਆ, ਹੈਂ
ਮੈਨੂੰ 1 ਰੁਪਈਆ ਨਹੀਂ ਕਿਸੇ ਨੇ ਦਿੱਤਾ। ਜਿੱਥੇ ਨਹੀਂ ਵਰਸਦੇ ਉੱਥੇ ਵਰਸੀ ਜਾਂਦੇ ਨੇ, ਜਿੱਥੇ ਵਰਸਣ ਵਾਲੀ ਧਰਤੀ ਉੱਥੇ ਵਰਸਦੇ ਨਹੀਂ।
ਹੈਂ ਆ ਠੰਡ, ਆ ਠੰਡ ਦੇਖ ਲਓ ਕਿੰਨੀ ਆ।
ਮੈਂ 2-4 ਬੱਕਰੀਆਂ ਲੈ ਕੇ ਛੱਡ ਲਾਂਦਾ, ਮੇਰੀਆਂ ਗੱਡੀ ਨੇ ਮਾਰਤੀਆਂ, ਟਰਾਲੇ ਨੇ ਦੋ, ਇੱਕ ਬੋਕ ਮਾਰਤਾ, ਇੱਕ ਬੋਕ ਪਹਿਲਾਂ ਊਂ ਮਰ ਗਿਆ, 3 ਬੱਕਰੀਆਂ ਮਾਰਤੀਆਂ, ਇੱਕ ਲੇਲੀ ਮਾਰਤੀ ਭੇਡ ਦੀ, ਇੱਕ ਸੂਈ ਹੋਈ ਨੂੰ ਚੋਰ ਚੱਕ ਕੇ ਲੈ ਗਏ।
ਗੋਦੀ ਗੋਦੀ ਚੱਕ ਚੱਕ ਕੇ ਦੱਬ ਕੇ ਆਇਆ।
ਦੱਸ ਕੀ ਕਰਾਂਗੇ ਬਈ?
ਚਲੋ ਜੀ, ਵਾਧੇ ਘਾਟੇ ਆਪਣੇ ਨਾਲ ਹੀ ਚੱਲਣੇ ਨੇ ਇਹ, ਵਾਧੇ ਘਾਟੇ
ਲੈ ਦੇਈ ਨਾ ਦੇਈ, ਜਾ ਕੇ ਪਕਾਈ ਜੀ ਨਾ ਮਰਵਾ, ਸਾਡੀ ਵੀਡੀਓ ਲੰਬੀ ਹੋ ਗਈ ਪੂਰੀ।
ਕੋਈ ਨਾ ਹੋ ਜਾਣ। ਉਹ ਨਹੀਂ ਹੁੰਦੀ ਰਾਜੂ ਯਾਰ, ਕਾਹਨੂੰ ਮੇਰੇ ਨਾਲ ਯਾਰ ਤੜਕੇ ਤੜਕੇ ਬੋਣੀ ਦਾ ਟਾਈਮ ਆ ਮੇਰਾ ਵੀ ਯਾਰ, ਤੁਹਾਡਾ ਵੀ, ਕਿੱਥੇ ਹੋ ਜੂ।
12,000 ਦੀ ਪੱਠ ਦੇ। ਫਿਰ ਤੁਹਾਡੇ ਨੂੰ ਕਿਵੇਂ ਤੂੰ ਯਾਰ ਮੂੰਹ ਚ ਪਾਏਗਾ?
ਉਹ ਨਹੀਂ ਪਾਉਂਦਾ ਮੂੰਹ 'ਚ ਮਾੜਾ ਜਿਹਾ ਬਾਈ।
ਮੂੰਹ ਵੀ ਬੜਾ ਤੇਰਾ।
ਪੱਠ ਕੰਨੀ ਨੂੰ ਕਮਾਈ ਕੈਮਰਾ, ਇੱਧਰ ਨੂੰ ਹਟੀ ਓਏ, ਇੱਧਰ ਨੂੰ ਹਟੀ ਮਾੜਾ ਜਿਹਾ।
ਲਿਆ ਪੱਟ ਦਿਖਾ
ਬਸ ਛੱਡਦੇ ਛੱਡਦੇ, ਘਮਾਈ ਮਾੜਾ ਜਿਹਾ ਕੈਮਰਾ ਘਮਾ, ਪਰਾਂ ਪਰਾਂ ਹੋ ਜਾ।
ਉਹ ਬਾਈ ਵਿਚਾਲੋਂ ਜਿਹਾ ਪਰਾਂ ਹੋ ਜਾ ਕਰ ਯਾਰ, ਤੂੰ ਤੈਨੂੰ ਕੀ ਕਹਾਂ, ਤੂੰ ਬੱਕਰੀਆਂ ਵਾਲਾ ਪਰਾਂ ਮਾੜੀ ਵੀਡੀਓ ਉਰਾਂ ਖਾਲੇ ਨੂੰ ਪੱਠ ਨੂੰ
ਦੇਖ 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 ਤੂੰ ਪੱਠ ਦੇਖ ਤੂੰ।
ਸਮਾਰ ਕੇ ਦਿਖਾ
ਹੈਂ
ਸੌਦਾ ਇੱਧਰ।
ਇਹਨੂੰ, ਉਰੇ ਲਿਆ ਕੱਢ ਕੇ। ਉਹ ਮੈਂ ਇਹਦੀ ਚੈਕਿੰਗ ਨਹੀਂ ਕਰਨੀ,
ਉਹ ਲਿਆ ਚੈਕਿੰਗ ਨੂੰ ਕੀ ਆ ਯਾਰ, ਖੋਟਾ ਕੁਛ ਆ, ਲਿਆ ਫੜਾ ਯਾਰ ਤੂੰ।
ਖੋਟੀ ਹੋਈ ਮੈਂ ਨਹੀਂ ਲੈਂਦਾ ਯਾਰ।
ਹਾਂ, ਮੈਂ ਤੈਨੂੰ ਕਦੋਂ ਕਿਹਾ ਤੂੰ ਚੈੱਕ ਕਰ ਯਾਰ, ਲੈ ਫੜ, ਸਾਰੀ ਜਨਤਾ ਚੈੱਕ ਕਰੋ, ਮੈਂ ਤੈਨੂੰ ਕਦੋਂ ਕਿਹਾ ਵੀ ਨਾ ਚੈੱਕ ਕਰੋ, ਲੈ ਕਰ ਚੈੱਕ।
ਨਹੀਂ ਅਗਲਾ ਪਿੱਛੋਂ ਕਹਿੰਦਾ ਰਾਜੂ ਯਾਰ ਇੱਥੇ ਬੱਚੀਆਂ ਨੇ ਫਲਾਣਾ, ਤੈਂ ਦੇਖੀ ਨਹੀਂ, ਤੈਂ ਦਵਾਈ ਐ।
ਓ ਯਾਰ ਮੇਰੀ ਗੱਲ ਸੁਣ, ਦੇਖੋ ਤੁਸੀਂ, ਲੈ ਫੜ ਲਿਆ।
ਖੜ ਜਾ, ਆ ਫੜੀ ਕੰਨ। ਕਈ ਵਾਰੀ ਕੰਜਾਂ ਨਿਕਲ ਸੂ ਵੀ ਮੈਂ ਚੈਕਿੰਗ ਕਰੂੰਗਾ ਸਹੀ ਹੈ।
ਦੇਖੋ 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 ਦੇਖੋ, ਜਿਹੜਾ ਕੁਛ ਤੁਹਾਡਾ ਹੱਕ ਬਣਦਾ ਦੇਖੋ ਜੀ,
ਨਹੀਂ ਉਹ ਅਣਜਾਣ ਹੈ ਜੇ, ਮੈਂ ਤਾਂ ਅਣਜਾਣ ਨਹੀਂ। ਕੱਲ ਨੂੰ ਲੋਕ ਕਹਿਣਗੇ ਤੁਰ ਫਿੱਟੇ ਨੂੰ ਤੇਰੇ ਬੱਕਰੀ ਦਵਾਉਣ ਦੇ। ਕਿਉਂ ਜੀ?
ਤੁਸੀਂ ਦੇਖ ਕੇ ਲਓ ਜੀ, ਆਪਾਂ ਕਦੋਂ ਕਹਿਣਾ।
ਲੈ ਦੇਈ ਹੁਣ ਨਾ ਦੇਈ। ਓ
ਅਗਲਾ ਜਦੋਂ ਪੈਸੇ ਲਾਉਂਦਾ ਦੇਖ ਕੇ ਹੱਕ ਬਣਦਾ ਲੈਣ ਦਾ।
ਹੈ
ਛੱਡ ਦੋ ਜੀ,
ਛੱਡ ਦੇ, ਪੱਟ ਛੱਡ ਦੇ।
ਦਈ ਨਾ ਦਈ, ਇੱਕ ਵਾਰੀ ਜੇ ਬੰਬ ਚਲਵਾ ਲੈ ਚਾਹੇ ਤੋਪ ਚਲਵਾ ਲੈ, ਖੜੇ ਆ ਬਾਰਡਰ ਤੇ, ਆਵਰਾਂ ਕਰ ਹੱਥ,
ਛੱਡੋ ਜੀ, ਚਲਾਓ ਤਾਂ ਸਹੀ, ਕੀ ਚਲਾਵੋਗੇ। ਹਾਂ ਲਓ ਜੀ,
ਬੱਕਰੀ ਤੇਰੀ ਵੇਚਤੀ, ਠੀਕ ਹੈ, ਦੇਣੀ ਆ ਦੇ ਦੀ, ਨਹੀਂ ਮੈਂ ਤਾਂ ਯਾਰ ਚੱਲੇ
ਬੋਲੋ ਜੀ। ਕੋਈ ਨਾ ਜਾਓ ਜੀ, ਦੁਨੀਆ ਆਉਂਦੀ ਵੀ ਆ ਜਾਂਦੀ ਵੀ ਆ, ਕੋਈ ਚੱਕਰ ਨਹੀਂ।
ਬਾਜ਼ਾਰ ਖੜਾ ਹੱਲੇ, ਬੱਕਰੀ ਵੇਚਤੀ ਮੇਜਰ ਰਾਜਸਥਾਨੀ ਦੀ 13,000 ਦੀ।
ਫੜ ਕਮਲੀ, ਬੋਲ ਬੋਲੋ ਜੀ ਬੋਲੋ। ਉਹ ਨਹੀਂ ਹੁੰਦੀ ਰਾਜੂ, ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਹੁੰਦੀ ਬਾਈ, ਉਹ ਨਹੀਂ ਬਾਈ, ਕਿੱਥੇ ਬਹੁਤ ਆ, ਸਾਨੂੰ ਪਤਾ, ਸਾਨੂੰ ਪਤਾ, ਸਾਨੂੰ ਪਤਾ ਬਾਈ।
ਛੱਡ ਏ, ਛੱਡ ਓਏ, ਏ ਛੱਡ ਓ ਛੱਡ ਏ ਛੱਡ, ਫੜ ਓ ਫੜ ਯਾਰ, ਪਹਿਲਵਾਨ ਨੂੰ ਚੱਕ ਲੂੰ ਮੈਂ।
ਨਹੀਂ ਨਹੀਂ ਬਾਈ, ਨਹੀਂ ਹੁੰਦੀ, ਉਹ ਨਹੀਂ ਹੁੰਦੀ ਰਾਜੂ, ਉਹ ਨਹੀਂ ਹੁੰਦੀ, ਨਹੀਂ ਹੁੰਦੀ।
ਓਏ
ਖੋਲ ਜਾ ਕਮਲਿਆ ਯਾਰ, ਮੈਂ ਕਦੋਂ ਕਹਿਣਾ ਵੀ ਨਾ ਲਾਓ ਯਾਰ ਵੀਰੇ ਯਾਰ।
ਜਾ 13.5 ਦੀ ਹੋ ਗਈ, ਫੜ ਲੈ ਜਾ, ਹੋ ਗਈ 13.5 ਦੀ, 13.5 ਦੀ, 13.5 ਦੀ, 13.5 ਦੀ, 13.5 ਦੀ, 13.5 ਦੀ।
ਉਹ ਨਹੀਂ ਹੁੰਦੀ ਰਾਜੂ, ਉਹ ਨਹੀਂ ਹੁੰਦੀ ਯਾਰ। ਮਸਤਾਕ ਮੜੀ ਪੱਠ ਦੇਖੀ ਮੜੀ ਯਾਰ, ਪੱਠ ਤਾਂ ਦੇਖ ਮੜੀ ਜੀ, ਹੈਂ ਪੱਠ ਤਾਂ ਦੇਖ, ਹੈਂ ਪੱਠ ਤਾਂ ਮੇਰੇ ਕੋਲੇ ਕਿਹੜਾ ਦਰਖਤਾਂ ਨੂੰ ਲੱਗਦੀਆਂ ਨੇ ਵੀ ਮੈਂ ਤੋੜ ਤੋੜ ਦੇਈ ਜਾਵਾਂ, ਉਹ ਨਹੀਂ ਹੁੰਦੀਆਂ।
ਬਸ ਉਹ ਲੈ ਜਾ ਯਾਰ, ਉਹ ਲੱਗੀਆਂ ਹੋਈਆਂ ਦਰਖਤਾਂ ਨੂੰ।
ਬਾਈ ਤੂੰ ਕੀ ਕਿਹਾ?
ਬਸ 13.5 ਦੀ ਹੋ ਗਈ ਯਾਰ।
ਮੈਂ ਯਾਰ 18,000 ਰੁਪਇਆ ਮੰਗਿਆ ਬਿੱਲੇ, ਮੈਂ ਕਿਹਾ 16,000 ਦੀ ਲੈ ਜਾਓ।
ਅੱਛਾ ਜੀ। ਬਾਈ ਐ ਕਰ ਨਾ ਤਾਂ ਕੋਈ ਤੁਹਾਡਾ
ਓਏ ਨਹੀਂ ਯਾਰ, ਯਾਰ
ਉਹ ਚੱਲ ਆਪਣਾ ਆ ਲੈ ਬਾਈ।
ਹਾਂ ਅਹੀ ਜੀਆਂ ਪੱਠਾਂ ਕਿੱਥੇ ਨਹੀਂ ਬਿੱਲੇ ਹੋਣੀ, ਮੈਨੂੰ ਪਤਾ ਯਾਰ, ਆਪਾਂ ਇੱਜ਼ਤ ਕਰਦੇ ਆ ਬੰਦੇ ਦੀ ਯਾਰ।
ਉਸ ਤਾਂ ਮੇਰਾ ਯਾਰ
ਅਹੀ ਜੀਆਂ ਪੱਠਾਂ ਬਾਈ ਕਿੱਥੇ ਖੜੀਆਂ ਨੇ ਬਿੱਲੇ ਯਾਰ, ਹੈਂ?
ਪੱਠ ਚੰਗੇ ਭਰਾ ਦੇ ਲੈਣੀ ਨਾ ਲੈਣੀ ਤੁਹਾਡੀ ਮਰਜ਼ੀ।
ਖੜੀ ਬਿੱਲੇ ਪਰ ਹੋਈ ਮਰ ਜਾ ਬਿੱਲੇ, ਤੂੰ ਨਾ ਬੋਲੀ।
ਨਾਲੇ ਮੇਰੀ ਗੱਲ ਤਾਂ, ਨਾਲੇ ਨਸਲ ਕਿੱਥੇ ਧਰੀ ਪਈ ਆ ਯਾਰ।
ਏ ਲੈ ਓ ਨਹੀਂ ਰਹਿਣ ਦੇ, ਪੂਰੀ 14,000 ਦੀ ਚੱਕ ਓਏ।
ਹਾਂ ਕੋਈ ਨਾ ਰਹਿਣ ਦੋ ਵੀਰੇ, ਰਹਿਣ ਦੋ, ਕੋਈ ਨਾ।
ਹਾਏ ਵੱਜ ਗਿਆ ਪਟਾਕਾ,
ਓ ਯਾਰ ਕਿੱਥੇ ਮਸਤਾਕ ਯਾਰ, ਕੁਛ ਨਹੀਂ ਬਣਦਾ, ਕੀ ਕਰੀਏ?
ਬਣ ਗਿਆ ਬਸ। ਹੁਣ ਡੰਡਾ ਚਕਾਵੇਂਗਾ ਮੈਥੋਂ ਬਾਂਦਰ ਜਿਉਂ।
ਹੈਂ ਪਾਲਣ ਪਾਲਣ ਬਸ, ਮੈਂ ਤਾਂ ਯਾਰ ਉਹਨੂੰ ਬੰਦੇ ਦੀ ਇੱਜ਼ਤ ਕਰੀ ਆ ਯਾਰ, ਠੀਕ ਆ।
ਇੱਜ਼ਤ ਹੋ ਗਈ ਸਾਡੀ ਵੀ ਕਰ।
ਹੈਂ ਉਹ ਤੇਰੀ ਮੈਂ ਇੱਜ਼ਤ ਕਰੀ ਆ, ਸਹੁੰ ਲੱਗੇ ਯਾਰ ਬਾਈ, ਤੂੰ ਮੈਨੂੰ ਫੋਨ ਕਰਿਆ ਸਵੇਰੇ, ਮੈਂ ਤਾਂ ਤੇਰੀ ਇੱਜ਼ਤ ਕਰਕੇ ਰੇਟ ਮੰਗਿਆ। 25,000 ਰੇਟ ਮੰਗਦਾ ਪੱਠ ਦਾ ਮੈਂ,
ਓਏ ਮੈਂ ਪਾਤਾ ਰਿਕਸ਼ੇ ਉਹਦੇ ਰੱਸਾ ਯਾਰ, ਤੂੰ ਲੈ ਕੇ ਲੰਘ ਜਾ।
ਹੈਂ 25,000 ਰੁਪਇਆ ਰੇਟ ਮੰਗਦਾ ਮੈਂ ਪੱਠ ਦਾ, ਉਹਨੂੰ ਮੈਂ 18,000 ਰੁਪਇਆ ਮੰਗਿਆ। ਹੈਂ ਮੈਂ ਕਿਹਾ ਉਹ ਹੁਣ ਯਾਰ ਬੰਦਾ ਆਪ ਮੈਂ ਕਸਾਈਆਂ 'ਚ ਪੈ ਗਿਆ ਯਾਰ, ਇਹ ਤਾਂ ਮਸਤਾਕ।
ਉਹ ਬਹੁਤ ਆ ਰਾਜੂ ਹੁਣ ਜਾਣਾ ਕਿਉਂ?
ਉਹ ਵੱਡੇ ਭਾਈ ਯਾਰ ਕਸਾਈਆਂ 'ਚ ਪੈ ਗਿਆ ਤੂੰ, ਸਹੁੰ ਲੱਗੇ।
ਹੁਣ ਪੱਟੀ ਖਾ ਲਾ। ਏ ਲੈ ਫਿਰ ਹੁਣ ਫੇ
ਨਹੀਂ ਬੋਲਿਆ ਤਾਂ ਨਹੀਂ ਵੀਰੇ, ਫਿਰ ਕਸਾਈਆਂ 'ਚ ਨਾ ਨਾ ਪਾਓ, ਕਸਾਈਆਂ 'ਚ ਨਾ ਨਾ ਪਾਓ।
ਮੈਂ ਹੁਣ ਦੇਣੀ ਨਹੀਂ ਤੇ
ਲੈ ਫੜ।
ਭੀਮਾ ਉੱਥੋਂ ਮੋਬਾਈਲ ਨਹੀਂ।
ਪੂਰੀ 14,000 ਦੀ ਮੈਨੇ ਵੇਚਤੀ ਪੱਠ ਤੇਰੀ।
ਉਹ ਨਹੀਂ ਰਾਜੂ, ਚਾਹੇ ਸਿਰ 'ਚ ਡਾਂਗ ਮਾਰ ਲਾ ਤਾਂ ਵੀ ਨਹੀਂ 14 ਦੀ ਹੁੰਦੀ, ਟਾਂਕੇ ਲਵਾ ਲੂੰ।
ਡਾਂਗ ਨਹੀਂ ਮਾਰਦਾ, ਗੱਲ ਨਾਲ ਮਾਰਾਂਗੇ, ਡਾਂਗ ਨਾਲ ਨਹੀਂ ਮਾਰਦੇ।
ਸਹੀ ਗੱਲ ਆ ਯਾਰ, ਨਹੀਂ ਮਾਰ ਜਿਹਦੇ ਨਾਲ ਮਰਜ਼ੀ ਲੈ।
ਦੇਣੇ ਕਿੰਨੇ ਦੇ?
ਦੇਣੀ ਕਿੰਨੀ ਦੀ?
ਯਾਰ ਇਹਨੂੰ ਮੈਂ 16 ਦੀ ਕਹਿਤਾ ਯਾਰ, 15,500 ਦੀ ਪੱਠ ਲੈ ਜਾ, ਲੈ ਫੜ ਰਾਜੂ। ਉਹ ਨਹੀਂ ਹੋਣੀ ਯਾਰ, ਨਹੀਂ ਹੋਣੀ ਮਸਤਾਕ।
ਜਾ ਹੋ ਗਈ, ਜਾ ਹੋ ਗਈ, ਹੋ ਗਈ ਮਸਤਾਕੀ ਦੀ ਮੰਨੀ ਮੈਨੇ।
ਉਹ ਯਾਰ ਕਿੱਥੋਂ ਦੇਦਾ ਮਸਤਾਕ?
ਉਹ ਫੜੀ ਇਹਨੂੰ, ਫੜੀ ਇਹਨੂੰ, ਫੜੀ ਇਹਨੂੰ, ਫੜੀ ਇਹਨੂੰ, ਕੁੱਟ ਕੇ ਮਨਾਊ।
ਲਾ ਤੂੰ ਮੇਰੇ ਗਿੱਟੇ ਗੁੱਟੇ ਤੇ ਨਾ ਮਾਰੀ ਭੈਣ ਦੀ ਸਿਆਪਾ ਖਾਨਾ ਕਿਤੇ ਹੋਰ।
ਹਾਂ ਉੱਠ ਜਾਊ, ਕੁੱਟ ਕੇ ਮਨਾ।
ਲੈ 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 ਇੱਥੇ ਐ ਮਾਰ, ਐ ਮਾਰ, ਇਹਦੇ ਨਾਲ ਮੈਨੂੰ ਕੀ ਹੁੰਦਾ?
ਮੇਜਰ ਭਾਈ ਦੇ
ਮੇਰਾ ਸਾਲਾ
ਉਹ ਨਹੀਂ ਮਸਤਾਕ, ਨਹੀਂ ਸਹੁੰ ਲੱਗੇ ਯਾਰ, ਖਰੀਦ ਤੇ ਵੀ ਨਹੀਂ ਪਹੁੰਚੇ ਯਾਰ। ਪੱਠ ਕਨੀ ਤਾਂ ਦੇਖ ਮੜਾ ਜਾ,
ਉਹ ਭਰਾਵਾ ਪੱਟ ਲੈਣੀ ਤੁਸੀਂ ਹੁਣ।
ਹਾਂ
ਪੱਠ ਤਾਂ ਦੇਖ ਤਾਂ ਸਹੀ ਮੜੀ ਪੱਠ
ਮਹਿੰਗੀ ਦੱਸੀ ਹੁੰਦੀ ਯਾਰ।
15,000 ਦੀ ਹੋ ਗਈ, ਨਿਬੜ ਗਈ 15 ਦੀ।
ਹੋ ਗਈ ਯਾਰ ਬਸ। 3500 ਹੋ ਗਈ ਬਸ ਹੁਣ
ਯਾਰ ਕੀ ਉਹ ਲੈ
ਆ ਬਸ ਹੁਣ
ਦੇ ਦੇ ਪੈਸੇ ਵੀਰੇ ਯਾਰ।
ਜਾਓ ਜੀ।
ਕੋਈ ਨਾ, ਕੋਈ ਨਾ,
ਬੰਦੇ ਦਾ ਕੁੱਟ-ਕੁੱਟ ਕੇ ਤਾਂਗਾ ਬਣਾਤਾ,
ਕੋਈ ਨਾ ਕੋਈ ਨਾ।
ਲੈ ਫੜ ਹੁਣ ਤੂੰ ਫੜ ਲੈ ਹੁਣ।
5-400 ਪਿੱਛੇ ਕੀ ਮਹਿੰਗੀ
ਉਹ ਨਹੀਂ ਵੀਰੇ, ਉਹ ਨਹੀਂ ਯਾਰ, ਅਸੀਂ ਜਿਹੀਆਂ ਪੱਠਾਂ ਮਸਦਾ।
ਬੰਦਾ ਥੋੜਾ ਕੁੱਟਿਆ,
ਉਹ ਕੁੱਟ ਕੇ ਰਹੇ ਜੇ ਵੀ ਮੈਂ ਇਹਦੇ ਨਾਲ ਪਿਆਰ ਸੀ ਤਾਂ ਕਰਕੇ ਦੇ
ਪਿਆਰ ਨਾਲ ਕੁੱਟਿਆ
ਆਈ ਲੋਟ ਆਉਂਦਾ ਹੈ ਕੁੱਟ ਕੇ।
ਪਿਆਰ ਨਹੀਂ ਲਾ ਦੇ ਦੋ ਦੋ ਲਾ ਦੇ,
ਲੈ
ਹੈ,
ਪਿਆਰ ਨਾਲ ਬੋਲੇ ਬੋਲੇ ਲੈ ਜਾ, ਦੋ ਦੋ ਲਾ ਦੇ।
15,000 ਰੁਪਏ ਦੀ ਹੋ ਗਈ।
ਓਏ
ਪਿਆਰ ਨਾਲ ਲਾਇਆ।
ਹੋ ਗਈ ਵੀਰੇ।
ਮੈਂ ਸਵੇਰੇ
ਹੋ ਗਈ, ਹੋ ਗਈ।
ਗੁੱਲਿਆ 15 ਦੀ ਕਰਤੀ।
ਘਰੋਂ ਚੱਲਿਆ ਵੀ ਨਹੀਂ ਸੀ ਜਦੋਂ ਉਹਨੇ ਮੈਨੂੰ ਬਾਈ ਨੇ ਫੋਨ ਕਰਿਆ।
ਨਹੀਂ ਜਾਇਜ਼ ਹੈ ਪੱਠ
ਜਦੋਂ ਮੈਨੂੰ ਫੋਨ ਕਰਿਆ ਮੈਂ ਘਰੋਂ ਚੱਲਿਆ ਵੀ ਨਹੀਂ ਸੀ, ਮੈਂ ਇਹਨੇ ਮੈਨੂੰ ਫੋਨ ਕਰਿਆ, ਮੈਂ ਕਿਹਾ ਕੋਈ ਗੱਲ ਨਹੀਂ ਬਾਈ,
ਅੱਛਾ ਜੀ,
ਹੈ ਵੀ ਅਸਲੇ ਵਾਲੀ ਕੋਈ
ਪੁੱਛ ਲੈ ਇਹਨੂੰ
ਅਸਲਾ ਤਾਂ ਮੈंने ਦੱਸਤਾ ਇਹਨੂੰ, ਇਹਨੂੰ ਐਵੇਂ ਕਹਤਾ ਮੈਂ ਉਧਰ ਲੈ ਜਾ ਕੇ ਗੱਡੀ ਦੇ ਵੀ ਪੱਠ ਮੈਂ ਲੈਂਦਾ ਤੇ ਮੈਨੂੰ ਦਿੱਤੀ ਨਹੀਂ।
ਫੇਰ। ਹਾਂ ਇੱਧਰ ਮਾੜਾ, ਇੱਧਰ ਮਸਤਾਕ ਇੱਧਰ ਕਰੀ ਇੱਕ ਮਿੰਟ।
ਮੁੱਲ ਵੀ ਮੋੜੂ, ਮੁੱਲ ਵੀ ਮੋੜੂ।
ਇਹਨੂੰ ਪੁੱਛੀ ਇਹਨੇ ਕੀ ਲਾਇਆ ਤੀ, ਇਹਨੂੰ ਤਾਂ ਪੁੱਛ ਲਾ।
ਮੈਂ ਲੈਂਦਾ ਸੀ
ਇਹਨੂੰ ਮੈਂ ਤੈਨੂੰ ਕੀ ਕਿਹਾ ਤੀ, ਇਹਨੂੰ ਮੈਂ ਕੀ ਕਿਹਾ ਤੀ,
14,000 ਦੀ, ਮੈਂ ਲੈਂਦਾ ਸੀ 14 ਦੀ, 14 ਦੀ ਮੈਂ ਮਸਤਾਕੀ ਲੈਂਦਾ ਸੀ ਆਪ।
ਚੰਗੀ ਹੈ ਪੱਠ ਬਾਈ, ਪੱਠ ਚੰਗੀ ਹੈ
ਇਹਨੂੰ ਮੈਂ ਮਸਤਾਕ ਐ ਕਿਹਾ ਤੀ, ਮੈਂ ਕਿਹਾ ਤੈਨੂੰ ਪੁੱਛ ਕੇ ਵੇਚੂੰ, ਜਦੋਂ ਤੇਰੀ ਨਾ ਹੋਊਗੀ ਫੇਰ ਪੱਠ ਵੇਚੂੰ, ਉਦੋਂ ਪਹਿਲਾਂ ਮੈਂ ਪੱਠ ਨਹੀਂ ਵੇਚਦਾ, ਮੋੜ ਕੇ ਘਰੇ ਲੈ ਜਾਊਂ।
14 ਤਾਂ ਮੈਨੂੰ ਦੱਸੇ ਮੇਰਾ ਲੱਗਿਆ ਹੈ ਸੀ।
ਵੀਰੇ, ਚੰਗੀ ਬਹੁਤ ਆ, ਬੜ ਝੂਠ ਨਹੀਂ ਬੋਲਦਾ ਯਾਰ। ਠੀਕ ਹੈ ਨਾ?
ਖੁਸ਼ ਹੋ ਤੁਸੀਂ?
500 ਕੁਝ ਨਹੀਂ ਹੁੰਦਾ ਯਾਰ।
ਖੁਸ਼ ਹੋ? ਕਿਉਂ ਮੈਂ ਇੱਧਰ ਤੂੰ ਖੁਸ਼ ਹੈ ਬਈ?
ਯਾਰ
ਖੁਸ਼ ਆ ਜੀ, ਖੁਸ਼ ਆ।
ਖੁਸ਼ ਆ ਬਾਈ।
ਭਾਈ ਨਹੀਂ ਕੋਈ ਜਿਹੜਾ 1000 ਮੈਂ ਪਾਇਆ
ਲੈ ਵੀ ਸੌਦਾ ਹੋ ਗਿਆ ਬਈ ਇਹ 15,000 ਰੁਪਏ ਦਾ ਨਾ। ਦਿਖਾਈ ਪੱਠ, ਦਿਖਾ ਦੀ ਬਈ ਮੇਰੇ ਪੇ, ਦਿਖਾ ਦੇ ਪੱਠ ਮਾਰ ਕੇ। ਪੱਠ ਦੇਖੋ ਬਈ।
ਪੈ ਰੰਗ ਦੇਖੋ, ਚੌੜੀ ਦੇਖੋ, ਸੁਨੱਖੀ ਦੇਖੋ, ਤੇ ਉੱਠਵੀਂ ਸਿੰਗੀ ਇਹਦੀ ਵਿੱਚ ਨਹੀਂ ਕੱਟਦੀ, ਤੇ ਨਕੌੜਾ ਬਹੁਤ ਵਧੀਆ ਪੱਠ ਦਾ ਦੇਖੋ ਜੀ।
ਹਾਂ ਸਹੀ ਗੱਲ ਆ, ਸੋਹਣੀ ਪੱਠ ਆ ਬਈ। ਹਾਂ ਲੈ ਵੀ 7 ਕੁ ਮਹੀਨੇ ਦੀ ਪੱਠ, 7 ਕੁ ਮਹੀਨੇ ਦੀ ਪੱਠ ਹੈਗੀ।
ਕੰਨ ਕੁੰਨ ਬਹੁਤ ਸੋਹਣੇ ਨੇ। 7 ਕੁ ਮਹੀਨੇ ਦੀ ਹੋਣੀ ਮੈਂ ਜਰਾ।
ਬਸ ਇੰਨੇ ਕੁ ਦੀ ਹੋਏ, 7-8 ਦੀ ਹੋਊਗੀ, ਹੱਦ ਇੱਥੇ ਹੀ ਆ 7-8।
7-8, 7-8 ਦੀ ਆ।
ਅੱਛਾ
ਲੈ ਵੀ ਕਿਵੇਂ ਲੱਗਿਆ ਉਹਦਾ ਕਮੈਂਟ ਜ਼ਰੂਰ ਕਰ ਦਿਓ। ਲਹਿਰਾ ਬੇਗਾ Bakra Mandi ਤੇ ਖੜੇ ਸੀਗੇ, ਪਹੁੰਚਿਆ ਜ਼ਰੂਰ ਕਰੋ, ਹਰੇਕ ਸੋਮਵਾਰ ਦੀ ਮੰਡੀ ਹੁੰਦੀ ਹੈਗੀ।
ਹਾਂਜੀ, ਧੰਨਵਾਦ ਜੀ, ਧੰਨਵਾਦ।
ਠੀਕ ਆ ਬਾਈ, ਧੰਨਵਾਦ ਜੀ ਬਾਈ, ਧੰਨਵਾਦ।